ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਪਿਓ ਬੰਨਿਓ ਜਿਹੜਾ ਕਿ ਬਈ ਧੀ ਨੂੰ ਨਹਿਰ ਦੇ ਵਿੱਚ ਸਿੱਟਿਆ ਜਾਂਦਾ ਹੱਥ ਪੈਰ ਬੰਨ੍ਹ ਕੇ, ਤੇ ਪਰ ਹੁਣ 68 ਦਿਨ ਬਾਅਦ ਅਚਾਨਕ ਉਹ ਕੁੜੀ ਜਿਉਂਦੀ ਹੁੰਦੀ ਆ ਤੇ ਕੈਮਰੇ ਦੇ ਸਾਹਮਣੇ ਫਿਰ ਤਾਂ ਆ ਜਾਂਦੀ ਹੈ। ਕੈਮਰੇ ਦੇ ਸਾਹਮਣੇ ਆ ਕੇ ਪੂਰੀ ਗੱਲਬਾਤ ਦੱਸੀ ਜਾਂਦੀ ਆ ਵੀ ਮੈਨੂੰ ਮੇਰੇ ਪਿਤਾ ਬੰਨਿਓ ਨਹਿਰ ਦੇ ਵਿੱਚ ਸਿੱਟਿਆ ਗਿਆ, ਮੇਰੀ ਮਾਤਾ ਬੰਨਿਓ ਵੀ ਤੇ ਮੇਰੇ ਪਿਤਾ ਬੰਨਿਓ। ਹੁਣ ਕੀ ਆ ਪੂਰੀ ਗੱਲਬਾਤ, ਇਹ ਕੁੜੀ ਬਚ ਕਿਵੇਂ ਜਾਂਦੀ ਆ, ਤਾਂ ਪੂਰੀ ਪਹਿਲਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਕੈਮਰੇ ਸਾਹਮਣੇ ਆ ਕੇ ਪਹਿਲਾਂ ਇਹਨੇ ਆਪਣੇ ਪਿਤਾ ਨੂੰ ਫਸਾਇਆ ਸੀ ਵੀ ਮੈਂ ਉਹਦੀ ਵਜ੍ਹਾ ਨਾਲ ਡਿੱਗੀ ਹਾਂ, ਤੇ ਹੁਣ ਇਹਦੇ ਬੰਨਿਓ ਇਹ ਕਹਿਣਾ ਗਾ ਵੀ ਜਿਹੜੀਆਂ ਕਿ ਮੇਰੀਆਂ ਹੋਰ ਭੈਣਾਂ ਗੀਆਂ, ਵੀ ਮੈਂ ਮੇਰੇ ਮਾਤਾ ਪਿਤਾ ਕੋਲੇ ਨਹੀਂ ਰਹਿੰਦੀ, ਮੈਂ ਆਪਦੀ ਭੂਆ ਕੋਲੇ ਰਹੂੰਗੀ, ਤੇ ਵੀ ਮੇਰੇ ਪਿਤਾ ਬੰਨਿਓ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਹੁਣ ਇਹ ਕਹਿੰਦੀ ਅਗਰ ਜੇ ਮੈਂ ਮੇਰੇ ਪਿਤਾ ਨੂੰ ਬਚਾਉਣਾ ਤਾਂ ਮੈਨੂੰ ਬਿਆਨ ਦੇਣਾ ਪਊਗਾ, ਤੇ ਨਹੀਂ ਤਾਂ ਫਿਰ ਮੇਰੇ ਜਿਹੜੇ ਮੇਰੀਆਂ ਹੋਰ ਭੈਣਾਂ ਜਿਹੜੀਆਂ, ਉਹ ਸਾਡਾ ਪਰਿਵਾਰ ਰੁਲ ਜੂ, ਸਾਡੇ ਕੰਮ ਕਰਨ ਵਾਲਾ ਕੋਈ ਵੀ ਨਹੀਂ। ਹੁਣ ਪਹਿਲਾਂ ਆਪਾਂ ਵੀਡੀਓ ਸੁਣਾਉਣੇ ਆ, ਚੈਨਲ ਤੇ ਬਣੇ ਰਹੋ। ਉਸ ਕੁੜੀ ਵੱਲੋਂ ਕਿਵੇਂ ਉਹਦੀ ਜਾਨ ਬਚੀ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ, ਫਿਰ ਕਰਾਂਗੇ ਆਪਾਂ ਅੱਗੇ ਗੱਲ।
ਮੇਰੇ ਸਰੀਰ ਨੂੰ ਹੱਥ ਪੈ ਗਏ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਏ ਨੂੰ ਹੱਥ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ
ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਨਹਿਰ ਚੋਂ?
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ, ਨੇੜੇ ਕੋਈ ਪਿੰਡ ਹੀ ਨਹੀਂ ਸੀ ਜਿੱਥੇ ਮੈਂ
ਨਹਿਰ ਚੋਂ ਬਾਹਰ ਕਿਵੇਂ ਆਏ?
ਸਰੀਏ ਨੂੰ ਹੱਥ ਪੈ ਗਿਆ।
ਸਰੀਏ ਨੂੰ ਹੱਥ ਪੈ ਗਿਆ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ? ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਵੀ ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਹਾਂਜੀ।
ਜੀ ਹੈ ਜੀ।
ਕੀ ਹੋਇਆ ਸੀ ਫਿਰ ਤੇ?
ਪ੍ਰੀਤੀ ਨਾਲ ਸਰ ਤੁਹਾਨੂੰ ਪਤਾ ਹੀ ਹੈ ਜੋ ਕਹਾਣੀ ਬੀਤੀ ਹੈ ਪ੍ਰੀਤੀ ਨਾਲ, ਪਰ ਇਸ ਟਾਈਮ ਅਸੀਂ ਪ੍ਰੀਤ ਨੂੰ ਜਿਉਂਦੀ ਵੇਖ ਕੇ ਵੀ ਬਹੁਤ ਖੁਸ਼ ਹਾਂ ਕਿ ਸਾਡਾ ਬੱਚਾ ਅੱਜ ਸਾਡੀਆਂ ਅੱਖਾਂ ਸਾਹਮਣੇ ਆ। ਬਸ ਅਸੀਂ ਤਾਂ ਹੁਣ ਇਹੀ ਅਪੀਲ ਕਰਦੇ ਹਾਂ ਵੀ ਬੱਚੀ ਸਾਡੀ ਸਹੀ ਸਲਾਮਤ ਆ, ਵੀ ਇਸ ਪਰਿਵਾਰ ਤੇ ਬਰੀਕੀ ਨਾਲ ਜਾਂਚ ਕਰਕੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਸਾਡੇ ਭਰਾ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ।
ਤੁਹਾਨੂੰ ਕਿਵੇਂ ਲੱਗਾ ਜਦੋਂ ਤੁਹਾਨੂੰ ਪਤਾ ਲੱਗਾ ਕਿ
ਸਰ, ਸਾਡੀ ਖੁਸ਼ੀ ਦਾ ਨਾ ਤਾਂ ਸਾਨੂੰ ਸਮਝ ਆ ਰਿਹਾ ਸੀ ਵੀ ਅਸੀਂ ਖੁਸ਼ੀ ਜਤਾਈਏ ਕਿ ਅਸੀਂ ਗਮੀ ਜਤਾਈਏ।
ਪ੍ਰੀਤ ਤੁਹਾਡੀ ਕੀ ਲੱਗਦੀ ਹੈ?
ਮੇਰੀ ਭਤੀਜੀ ਹੈ।
ਤਾਂ ਇਸ ਨੂੰ ਨਹਿਰ 'ਚ ਸੱਟਿਆ ਕਿਹਨੇ ਸੀ, ਪਤਾ ਥੋੜਾ?
ਸਰ, ਸਭ ਕੁਝ ਮੀਡੀਆ ਦੇ ਸਾਹਮਣੇ ਹੀ ਹੈ, ਇਸ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਕਿ ਵੀ ਸਭ ਕੁਝ।
ਹੁਣ ਤੁਸੀਂ ਖੁਸ਼ ਹੋ ਜੀ?
ਹਾਂਜੀ।
ਜੀ ਬਹੁਤ ਖੁਸ਼ ਹਾਂ ਅਸੀਂ, ਸਾਡਾ ਬੱਚਾ ਸਾਡੇ ਸਾਹਮਣੇ ਅੱਖਾਂ 'ਚ।
ਵੀਡੀਓ ਤੁਸੀਂ ਸੁਣੀ ਲਈ ਹੈ, ਜਿਹਦੇ ਵਿੱਚ ਬਈ ਹੁਣ ਇਸ ਕੁੜੀ ਵੱਲੋਂ ਕਿਹਾ ਜਾਂਦਾ ਵੀ ਮੇਰੇ ਪਿਤਾ ਬੰਨੀਓ ਮੈਨੂੰ ਨਹਿਰ ਦੇ ਵਿੱਚ ਹੱਥ ਪੈਰ ਬੰਨ੍ਹ ਕੇ ਸਿੱਟਿਆ ਜਾਂਦਾ, ਪਰ ਉਹ ਮੇਰੀ ਕਿਸਮਤ ਰਹੀ ਵੀ ਮੈਂ ਹੱਥ ਪੈਰ ਮਾਰਦੀ ਰਹੀ ਤੇ ਕਿਤੇ ਮੇਰੇ ਸਰੀਏ ਨੂੰ ਹੱਥ ਪੈ ਜਾਂਦੇ ਆ। ਬਾਅਦ ਦੇ ਵਿੱਚ ਉੱਥੇ ਕੋਈ ਨੇੜੇ ਤੇੜੇ ਕੋਈ ਨਹੀਂ ਸੀ ਤੇ ਬਾਅਦ ਦੇ ਵਿੱਚ ਜਦੋਂ ਸਰੀਏ ਨੂੰ ਹੱਥ ਪੈ ਜਾਂਦੇ ਆ, ਪਹਿਲਾਂ ਉਹਦੇ ਨਾਲ ਸਰੀਏ ਨਾਲ ਉਹਦਾ ਸਿਰ ਵੱਜਦਾ, ਬਾਅਦ ਦੇ ਵਿੱਚ ਹੱਥ ਪੈ ਕੇ ਬਾਹਰ ਆ ਜਾਂਦੀ ਨਹਿਰ ਦੇ ਵਿੱਚ। ਉਸ ਤੋਂ ਬਾਅਦ ਇਹਨੂੰ ਲਿਫਟ ਦਿੰਦੇ ਆ, ਕੋਈ ਐਕਟੀਵਾ 'ਤੇ ਆਉਂਦੀ ਆ ਤੇ ਭਿੱਜੇ ਲੀੜੇ ਦੇਖ ਕੇ ਇਹਨੂੰ ਬਾਈ ਉਹ ਲਿਫਟ ਦੇ ਦਿੰਦੇ ਆ। ਹੁਣ ਉਹ ਹੈ ਕੌਣ ਸੀ, ਹਜੇ ਤੱਕ ਇਹ ਵੀ ਕੈਮਰੇ ਸਾਹਮਣੇ ਨਹੀਂ ਆਇਆ। ਜੋ ਇਹਨਾਂ ਕੁੜੀਆਂ ਵੱਲੋਂ ਦੱਸਿਆ ਗਿਆ ਬਾਈ, ਉਹ ਸਾਰੀ ਮੀਡੀਆ ਦੇ ਵਿੱਚ ਹੀ ਆ। ਤੇ ਪਰ ਹੁਣ ਜਿਹੜੇ ਇਹਨਾਂ ਦੀ ਰਹਿ ਗਈ ਗੱਲ ਪਿਤਾ ਦੀ, ਇਹਨਾਂ ਦਾ ਕਹਿਣਾ ਹੁਣ ਇਹ ਆ ਵੀ ਜਿਹੜੇ ਮੇਰੇ ਪਿਤਾ ਨੂੰ ਵੀ ਮੇਰੇ ਕਤਲ ਦੇ ਵਿੱਚ 302 ਦਾ ਧਾਰਾ ਦਾ ਲੱਗਦੀਆਂ ਜਿਹੜੀਆਂ, ਉਹਦੇ ਵਿੱਚ ਜੇਲ੍ਹ ਦੇ ਵਿੱਚ ਰੱਖਿਆ ਗਿਆ। ਸਾਡਾ ਪਰਿਵਾਰ ਦੇ ਵਿੱਚ ਕੋਈ ਵੀ ਕੰਮ ਕਰਨ ਵਾਲਾ ਹੈ ਨਹੀਂ ਤੇ ਮੈਂ ਮੇਰੇ ਪਿਤਾ ਨੂੰ ਜੇਲ੍ਹ ਦੇ ਵਿੱਚੋਂ ਛੁਡਾਉਣਾ ਚਾਹੁੰਦੀ ਹਾਂ। ਕਹਿਣ ਦਾ ਮਤਲਬ ਹੁਣ ਆਪਾਂ ਇਹ ਕਹਿ ਸਕਦੇ ਆ ਵੀ ਜਿਹੜਾ ਕੋਈ ਆ ਕੋਈ ਚਾਹੇ ਬੰਦਾ ਜਾਂ ਬੁੜੀ ਜਦੋਂ ਕੋਈ ਜਿਉਂਦਾ ਹੋਵੇ ਤਾਂ ਫਿਰ ਉਹਨੂੰ ਕੋਰਟ ਘਰ ਰੱਖ ਵੀ ਨਹੀਂ ਸਕਦਾ ਅੰਦਰ ਜੇਲ੍ਹ ਦੇ ਵਿੱਚ। ਇਹ ਤੋਂ ਬਾਅਦ ਦਾ ਹੁਣ ਬਿਆਨ ਸੀ ਜਿਹੜਾ ਇਹਨਾਂ ਦੇ ਪਿਤਾ ਦੀ ਸੀ, ਉਹ ਕਹਿੰਦੇ ਵੀ ਸਾਨੂੰ ਇਹਨੇ ਬਦਨਾਮੀ ਦਵਾਈ ਹੈ ਕਈ ਵਾਰ ਪਹਿਲਾਂ ਵੀ ਤੇ ਅਸੀਂ ਸਮਝਾਇਆ ਵੀ ਸੀ, ਨਹੀਂ ਸਮਝੀ, ਤਾਂ ਇਸ ਕਰਕੇ ਸਾਨੂੰ ਇਹ ਕਦਮ ਚੱਕਣਾ ਪਿਆ। ਪਹਿਲਾਂ ਮੈਂ ਆਪ ਵੀ ਕੋਸ਼ਿਸ਼ ਕਰੀ ਨਹਿਰ ਦੇ ਵਿੱਚ ਡਿੱਗਣ ਦੀ, ਇਸ ਕੁੜੀ ਦੇ ਪਿਤਾ ਵੱਲੋਂ ਦੱਸਿਆ ਜਾਂਦਾ। ਤੇ ਪਰ ਬਈ ਇੱਕ ਆਪਾਂ ਇਹਨੂੰ ਕਰਿਸ਼ਮਾ ਵੀ ਕਹਿ ਸਕਦੇ ਹਾਂ, ਕਿਉਂਕਿ ਜਦੋਂ ਅਚਾਨਕ ਕੋਈ 68 ਦਿਨ ਬਾਅਦ ਕੋਈ ਮੂਹਰੇ ਆ ਜਾਏ, ਇਹਨੂੰ ਆਪਾਂ ਕਰਿਸ਼ਮਾ ਵੀ ਕਹਿ ਸਕਦੇ ਹਾਂ। ਅਚਾਨਕ ਜਦੋਂ ਕੋਈ 68 ਦਿਨ ਸਾਹਮਣੇ ਕੈਮਰੇ ਦੇ ਆ ਜੇ ਤਾਂ ਫਿਰ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕੋ ਦਮ। ਪਹਿਲਾਂ ਖਬਰਾਂ ਕੀ ਹੋਈਆਂ ਸੀ, ਉੱਡੀਆਂ ਸੀ ਵੀ ਇੱਕ ਪਿਤਾ ਵੱਲੋਂ ਨਹਿਰ ਦੇ ਵਿੱਚ ਸਿੱਟ ਕੇ ਆਪਣੀ ਕੁੜੀ ਨੂੰ ਮਾਰ ਦਿੱਤਾ ਜਾਂਦਾ। ਤਾਂ ਉਹਦੇ ਵਿੱਚ ਕਿਹਾ ਗਿਆ ਵੀ ਜਦੋਂ ਕੋਈ ਬਦਨਾਮੀ ਦਵਾਉਂਦਾ ਜਵਾਕ ਤਾਂ ਇਹ ਸਹੀ ਕਰਿਆ, ਵਿੱਚ ਕੁਝ ਗਾਲਾਂ ਵੀ ਕੱਢਦੇ ਸੀ ਵੀ ਨਹੀਂ ਇਹ ਗਲਤ ਆ। ਤਾਂ ਬਈ ਹੁਣ ਇਹ ਹੁਣ ਦੁਨੀਆ 'ਤੇ ਡਿਪੈਂਡ ਹਨਾ, ਤਾਂ ਦੁਨੀਆ ਕੋਈ ਜਿੱਤ ਨਹੀਂ ਸਕਦਾ। ਪਰ ਹੁਣ ਇਹ ਕੁੜੀ ਦਾ ਕਹਿਣਾ ਵੀ ਜਿਹੜਾ ਕਿ ਹੁਣ ਮੈਂ ਇਸ ਪਰਿਵਾਰ ਦੇ ਨਾਲ, ਮੇਰੇ ਦੇ ਪਰਿਵਾਰ ਦੇ ਨਾਲ ਨਹੀਂ ਰਹਿੰਦੀ, ਮੈਂ ਮੇਰੀ ਭੂਆ ਕੋਲੇ ਰਹੂੰ, ਮੈਨੂੰ ਉਹਨਾਂ ਤੋਂ ਡਰ ਆ ਹਜੇ ਵੀ, ਵੀ ਮੈਨੂੰ ਖਤਰਾ ਉਹਨਾਂ ਤੋਂ। ਤਾਂ ਹੁਣ ਪੁਲਿਸ ਦਾ ਬਿਆਨ ਇਹ ਆ ਵੀ ਸਾਨੂੰ ਜਿਹੜਾ ਕਿ ਜਿੰਨੇ ਕੁ ਆਰਡਰ ਸੀ ਸਾਡੇ ਕੋਲੇ, ਪਹਿਲਾਂ 302 ਦਾ ਸੀ, ਅਗਰ ਜੇ ਹੁਣ ਇਹ ਆਪ ਖੁਦ ਬਿਆਨ ਦਿੰਦੇ ਆ ਤਾਂ ਉਹਨਾਂ ਦੀ ਜਾਨ ਵੀ ਛੁੱਟ ਸਕਦੀ ਹੈ। ਇਹ ਬਈ ਹੁਣ ਪੁਲਿਸ ਦਾ ਬਿਆਨ ਵੀ ਆ ਗਿਆ। ਤੇ ਪਰ ਇਹ ਕੁੜੀ ਵੱਲੋਂ ਇਹ ਨਹੀਂ ਦੱਸਿਆ ਗਿਆ ਮੈਂ ਰਹੀ ਕਿੱਥੇ ਆ, ਰਹੀ ਕੋਈ ਰਿਸ਼ਤੇਦਾਰ ਕੋਲ ਹੀ ਆ, ਕਿਉਂਕਿ ਇਹਦੇ ਬੰਨੀਓ ਫੋਨ ਵੀ ਕੀਤਾ ਜਾਂਦਾ ਜਦੋਂ ਨਹਿਰ ਦੇ ਵਿੱਚੋਂ ਕੋਈ ਲਿਫਟ ਦਿੰਦੀ ਹੈ ਕੋਈ ਸਕੂਟਰੀ ਦੇ ਉੱਤੇ, ਤੇ ਬਾਅਦ ਦੇ ਵਿੱਚ ਫੋਨ ਵੀ ਕੰਟੈਕਟ ਕਰਦੀ ਆ। ਹੁਣ ਇਹ ਨਹੀਂ ਪਤਾ ਵੀ 68 ਦਿਨ ਕਿੱਥੇ ਰਹੀ ਹੈ, ਅਚਾਨਕ ਬਈ ਪੇਸ਼ ਹੋ ਗਈ। ਤਾਂ ਜਿਹੜੀ ਹੁਣ ਤੱਕ ਦੀ ਖਬਰ ਸੀ ਅੱਜ ਦੇ ਦੌਰ ਦੇ ਵਿੱਚ, ਲੱਖਾਂ ਹੀ ਆਪਾਂ ਖਬਰਾਂ ਸੁਣਦੇ ਆ, ਪਰ ਮਰਨ ਵਾਲੀਆਂ ਉਹ ਬਹੁਤ ਸੁਣਦੇ ਆ, ਪਰ ਬਚਣ ਵਾਲਾ ਕੋਈ ਕੋਈ ਹੁੰਦਾ ਟਾਵਾਂ ਟੱਲਾ। ਤਾਂ ਇਹ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਬਈ ਉੱਪਰ ਵਾਲੇ ਦੀ ਮਰਜ਼ੀ ਨਾ ਹੋਵੇ ਤਾਂ ਬੰਦੇ ਨੂੰ ਕੁਛ ਵੀ ਨਹੀਂ ਹੁੰਦਾ, ਤੇ ਜਦੋਂ ਉਹਦਾ ਟਾਈਮ ਆ ਜੇ ਬੰਦੇ ਦਾ ਤਾਂ ਉਦੋਂ ਫਿਰ ਕੋਈ ਬਚਾ ਵੀ ਨਹੀਂ ਸਕਦਾ। ਇਹ ਬਈ ਸੱਚ ਆ। ਹੁਣ ਤੱਕ ਦੀ ਜਿਹੜੀ ਕਿ ਲੇਟੈਸਟ ਖਬਰ ਆ, ਇਹ ਤੁਹਾਡੇ ਸਾਹਮਣੇ ਜ਼ਰੂਰ ਲਿਆਉਣੀ ਸੀ। ਤਾਂ ਬਈ ਅੱਗੇ ਦੇ ਮਾਮਲੇ ਕੀ ਰਹਿਣਗੇ, ਇਹ ਮਾਮਲਾ ਹਜੇ ਸਾਹਮਣੇ ਆਉਣਾ ਬਾਕੀ ਆ। ਤਾਂ ਹੁਣ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।